ਕੇਵਲ ਸਿੰਘ ਜੀ, ਇਹ ਸੋਹੀਆਂ ਖੁਰਦ ਤੋਂ ਆ ਤੇ ਇਹਨਾਂ ਦੀ ਪੁਰਾਣਾ ਸੀਗਾ ਰਿਕਸ਼ਾ ਤੇ ਇਹ ਕਹਿੰਦੇ ਸਾਨੂੰ ਨਵਾਂ ਲੈ ਦਿਓ। ਗੁਰੂ ਰਾਮਦਾਸ ਦੇ ਸੇਵਾ ਵੀ ਕਰਦੇ।
ਗੁਰੂ ਰਾਮਦਾਸ ਦੀ ਕਿਰਪਾ ਹੈ।
ਅੱਗੇ ਜਿਹੜਾ
ਬੋਲੋ ਜੀ ਬੋਲੋ।
ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਹੈ ਮਹਾਰਾਜ ਦੇ ਪਾਤਸ਼ਾਹ ਤੇ।
ਸਵਾਸ ਸਵਾਸ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਗੁਰੂ ਰਾਮ
ਤੁਸੀਂ ਕਹੋ ਨਾ ਸਵਾ ਸਵਾ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ,
ਧੰਨ ਧੰਨ ਸ੍ਰੀ ਗੁਰੂ
ਆਵਾਜ਼
ਧੰਨ ਧੰਨ ਸ੍ਰੀ ਗੁਰੂ ਰਾਮ
ਬੋਲੀਏ।
ਸਰਬੱਤ ਦਾ ਭਲਾ ਕਰ।
ਆਵਾਜ਼ ਨਹੀਂ ਨਿਕਲਦੀ ਉਹਨਾਂ ਦੀ। ਲਿਆਓ, ਚਲੋ ਬੋਲੋ ਹੁਣ, ਬੋਲੋ ਬੋਲੋ।
ਨੇੜੇ ਨੇੜੇ ਕਰਕੇ ਕਰ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ, ਰਾਮਦਾਸ, ਧੰਨ ਧੰਨ ਸ੍ਰੀ ਗੁਰੂ ਰਾਮਦਾਸ, ਵਾਸ ਵਾਸ ਧੰਨ ਧੰਨ ਗੁਰੂ
ਸਵਾਸ ਸਵਾਸ ਗੁਰੂ ਰਾਮਦਾਸ।
ਹਰ ਸਵਾਸ ਤੇ ਰਾਮਦਾਸ,
ਰਾਮਦਾਸ।
ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰੋ, ਗੁਰੂ ਰਾਮਦਾਸ ਜੀ ਨੇ ਤੁਹਾਡੇ ਵਾਸਤੇ ਭੇਜਿਆ, ਕਿਉਂਕਿ ਤੁਸੀਂ ਸੇਵਾ ਵੀ
ਗੁਰੂ ਰਾਮਦਾਸ।
ਸ਼ੁਕਰਾਨਾ ਮਹਾਰਾਜ ਕੇ ਪਾਤਸ਼ਾਹ, ਸ਼ੁਕਰਾਨਾ ਤੁਹਾਡਾ ਕੋਟੀ ਕੋਟ ਧੰਨਵਾਦ ਮਹਾਰਾਜ ਕੇ
ਬੜੀ ਕਰਦੇ ਜੇ ਲੰਗਰ 'ਚ ਉੱਥੇ। ਗੁਰੂ ਰਾਮਦਾਸ ਦੇ ਲੰਗਰ ਸੇਵਾ ਕਰਦੇ ਨਾ।
ਤੁਹਾਡੇ ਘਰ ਗੁਰੂ ਰਾਮਦਾਸ ਜੀ ਆਪ ਚੱਲ ਕੇ ਆਏ ਨੇ, ਆਪ ਚੱਲ ਕੇ ਆਏ ਨੇ।
ਪਾਤਸ਼ਾਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ
ਤੁਸੀਂ ਉੱਥੇ ਸੇਵਾ ਕਰਦੇ ਹੋ ਨਾ ਗੁਰੂ ਰਾਮਦਾਸ ਦੇ ਘਰ, ਤੁਹਾਡੇ ਘਰ
ਕੋਟ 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 ਧੰਨਵਾਦ ਕਹੋ।
ਕੋਟੀ ਕੋਟ ਧੰਨਵਾਦ ਮਹਾਰਾਜ ਕੇ ਪਾਤਸ਼ਾਹ ਦਾ।
ਵਾਹ ਵਾਹ ਵਾਹ।
ਧੰਨ ਧੰਨ ਗੁਰੂ ਰਾਮਦਾਸ।
ਬੋਲਾਂ ਮੈਂ ਬੋਲਾਂ
ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਵੀ ਮਹਾਰਾਜ ਬਲ ਬਖਸ਼ੇ, ਇਸੇ ਤਰ੍ਹਾਂ ਸੇਵਾ ਹੀ ਕਰਦੇ ਰਹੀਏ।
ਜਿਹੜੇ ਸੇਵਾ ਕਰਨ ਆਏ ਉਹਨਾਂ ਨੇ ਬਚ ਕੇ।
ਚਲੋ ਕੋਈ ਗੱਲ ਨਹੀਂ।
ਮੈਂ ਬੋਲਾਂ।
ਹਾਂਜੀ ਕਲੇਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਦੇ ਵੱਡੇ ਭਾਈ ਸਾਹਿਬ ਹਰਿੰਦਰ ਸਿੰਘ ਜੀ ਯੂ ਐਸ ਏ ਤੋਂ, ਜਿਨ੍ਹਾਂ ਦੇ ਸੰਯੋਗ ਦੇ ਨਾਲ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਤੇ ਗਰੀਬਾਂ ਪਰਿਵਾਰਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਗਲੇ ਨਾਲ ਲਾਇਆ, ਉਹਨਾਂ ਨੂੰ ਮਹਾਰਾਜ ਜੋ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਆ, ਉਹਨਾਂ ਦੀ ਬਾਂਹ ਫੜ ਰਿਹਾ ਗੁਰੂ ਰਾਮਦਾਸ। ਗੁਰੂ ਰਾਮਦਾਸ ਜੀ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਤੁਸੀਂ ਲਵੋ ਟਰਾਈ ਤੇ ਨਾਲੇ ਛੱਡੋ ਜਕਾਰਾ,
ਹਾਂ।
ਚੜੋ ਉੱਤੇ, ਚੜੋ ਉੱਤੇ।
ਜਕਾਰਾ ਛੱਡੋ।